ਆਜ਼ਾਦੀ ਦਿਵਸ ਵੀਰੇ ਵੇਖੋ, ਜਿਹੜੇ ਸਾਡੇ ਸ਼ਹੀਦਾਂ ਨੇ ਬੜੀਆਂ ਵੱਡੀਆਂ ਕੁਰਬਾਨੀਆਂ ਕਰਕੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ। ਸੋ ਮੈਸੇਜ ਮੇਰਾ ਤਾਂ ਇਹੀ ਹੈ ਕਿ ਸਾਨੂੰ ਬੜੀ ਇਹ ਆਜ਼ਾਦੀ ਜਿਹੜੀ ਹੈ ਮਹਿੰਗੇ ਮੁੱਲ ਮਿਲੀ ਹੈ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਜਿੱਥੇ ਅਸੀਂ ਆਜ਼ਾਦੀ ਦਿਵਸ ਮਨਾਉਣੇ ਆ, ਉੱਥੇ ਅਸੀਂ ਆਪਣੇ ਦੇਸ਼ ਲਈ, ਆਪਣੇ ਪੰਜਾਬ ਲਈ ਜਿਹੜਾ ਚੰਗੇ ਕੰਮ ਕਰਕੇ ਜਿਹੜਾ ਆਪਣਾ ਯੋਗਦਾਨ ਜਿਹੜਾ ਉਹ ਪਾਉਂਦੇ ਰਹੀਏ, ਜਿਹਦੇ ਤਹਿਤ ਸਾਡਾ ਦੇਸ਼ ਜਿਹੜਾ ਉਹ ਤਰੱਕੀਆਂ ਕਰੇ, ਸਾਡੇ ਨੌਜਵਾਨ ਤਰੱਕੀ ਕਰਨ, ਸਾਡੇ ਕਿਸਾਨ ਤਰੱਕੀ ਕਰਨ, ਸਾਡੇ ਮਜ਼ਦੂਰ ਭਰਾ ਤਰੱਕੀ ਕਰਨ। ਸਾਨੂੰ ਰਲ ਮਿਲ ਕੇ ਜਿਹੜਾ ਆਪਣਾ ਭਾਈਚਾਰਾ ਜਿਹੜਾ ਵਾ ਉਹਨੂੰ ਵੀ ਕਾਇਮ ਰੱਖਣਾ ਤੇ ਅਸੀਂ ਆਪਾਂ ਸਾਰੇ ਕੁਝ ਨਾ ਕੁਝ ਜਿਹੜਾ ਹਿੱਸਾ ਵਾ ਰਲ ਮਿਲ ਕੇ ਜਿਹੜੀ ਇਹ ਆਜ਼ਾਦੀ ਸਾਨੂੰ ਬੜੇ ਮਹਿੰਗੇ ਮੁੱਲ ਮਿਲੀ ਆ, ਉਹ 'ਚ ਪਾਉਂਦੇ ਰਹੀਏ।
ਜਿਸ ਤਰ੍ਹਾਂ ਨੌਜਵਾਨ ਪੀੜ੍ਹੀ ਜਿਹੜੀ ਆ, ਉਹਨਾਂ ਦਾ ਰੁਝਾਨ ਜਿਹੜਾ ਜ਼ਿਆਦਾ ਮਤਲਬ ਬਾਹਰ ਨੂੰ ਹੋਇਆ ਪਿਆ।
ਨਹੀਂ ਵੀਰੇ, ਉਹ ਵੀ ਮੈਂ ਇੱਕ ਦੱਸਾਂ ਜੀ, ਮੈਂ ਰੋਜ਼ ਵੇਖਦਾ। ਵੈਸੇ ਇੱਕ ਨਾ ਥੋੜ੍ਹਾ ਜਿਹਾ ਪ੍ਰਚਾਰ ਵੀ ਜ਼ਿਆਦਾ ਆਪਾਂ, ਮੈਂ ਸਮਝਦਾ ਹੁੰਦਾ। ਜੇ ਤੁਸੀਂ ਪਿੱਛੇ ਸਾਡੇ ਬਜ਼ੁਰਗਾਂ ਤੋਂ ਲੈ ਕੇ ਵੇਖ ਲਓ, ਉਦੋਂ ਤੋਂ ਲੈ ਕੇ ਜਿਹੜਾ ਪ੍ਰਵਾਸ ਆ ਚੱਲਦਾ ਰਿਹਾ ਸਾਡੀਆਂ ਪੀੜ੍ਹੀ ਦਰ ਪੀੜ੍ਹੀ। ਮਤਲਬ ਜੇ ਕੋਈ ਬੱਚਾ ਕਮਾਈ ਕਰਨ ਲਈ ਕੋਈ ਬਾਹਰ ਜਾਂਦਾ ਤੇ ਮੈਂ ਉਹਦੇ ਵਿੱਚ ਵੀ ਕੋਈ ਮਾੜੀ ਗੱਲ ਨਹੀਂ ਸਮਝਦਾ, ਪਰ ਮੈਂ ਬੱਚਿਆਂ ਨੂੰ ਇੱਕ ਅਪੀਲ ਜ਼ਰੂਰ ਕਰਦਾ ਵਾਂ ਕਿ ਜੇ ਤੁਸੀਂ ਬਾਹਰ ਵੀ ਕੋਈ ਬੱਚਾ ਜਾਣਾ ਚਾਹੁੰਦਾ, ਤੁਸੀਂ ਪਹਿਲੀ ਗੱਲ ਤਾਂ ਇੱਥੇ ਕੰਮ ਕਰੋ। ਸਰਕਾਰ ਨੇ ਆਹ ਪਿਛਲੇ 2 ਸਾਲਾਂ 'ਚ ਨੌਕਰੀਆਂ ਦੇ ਮੂੰਹ ਖੋਲ੍ਹ ਤੇ। ਹਰ ਸਾਲ ਪੁਲਿਸ ਵਿੱਚ ਭਰਤੀ ਹੋ ਰਹੀ ਹੈ, ਹਰੇਕ 6 ਮਹੀਨਿਆਂ ਬਾਅਦ ਹਰੇਕ ਮਹਿਕਮੇ ਵਿੱਚ ਭਰਤੀ ਕੀਤੀ ਜਾ ਰਹੀ ਹੈ। ਤੁਸੀਂ ਇੱਥੇ ਨੌਕਰੀਆਂ ਜਿਹੜੀਆਂ ਵਾ ਗੌਰਮੈਂਟ ਹਰੇਕ, ਜਿਵੇਂ ਅੱਜ ਵੇਖੋ, ਭਾਵੇਂ ਵਿਚਾਰੇ ਉਹ ਸਾਡੇ ਕਿਸਾਨ ਭਰਾ ਸ਼ਹੀਦ ਹੋਏ ਆ, ਅੱਜ ਪੰਜ ਬੱਚਿਆਂ ਨੂੰ ਨੌਕਰੀ ਦਿੱਤੀ ਗਈ ਹੈ ਇੱਥੇ, ਉਹ ਵੀ ਮੇਰੇ ਖੇਮਕਰਨ ਹਲਕੇ ਦੇ ਆ। ਤੇ ਸਰਕਾਰ ਹਰੇਕ ਬੱਚੇ ਨੂੰ ਨੌਕਰੀ ਦੇਣ ਲਈ ਤਿਆਰ ਆ, ਪਰ ਉਹਦੀ ਸ਼ਰਤ ਇਹ ਹੁੰਦੀ ਹੈ ਕਿ ਅਸੀਂ ਉਸ ਲੈਵਲ ਦੀ ਕੁਆਲੀਫਿਕੇਸ਼ਨ, ਪੜ੍ਹਾਈ, ਐਜੂਕੇਸ਼ਨ ਜਿਹੜੀ ਸਾਡੀ ਹੋਣੀ ਚਾਹੀਦੀ ਆ। ਮੈਂ ਬੱਚਿਆਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਸਕਿੱਲ ਦੇ ਜਿਹੜੇ ਕੋਰਸ ਕਰੋ। ਪਰ ਅੱਗੇ ਨੂੰ ਇੱਕ ਫਰਕ ਵੀ ਵੇਖਣ ਲਈ ਆਇਆ, ਜਿਹੜਾ ਆਹ ਈਅਰ ਆ, ਆਹ ਸਾਲ ਆ, ਤੁਸੀਂ ਬੱਚੇ ਨੂੰ ਕਾਲਜਾਂ ਵਿੱਚ ਐਡਮਿਸ਼ਨਾਂ ਨਹੀਂ ਮਿਲ ਰਹੀਆਂ। ਤੁਸੀਂ ਯੂਨੀਵਰਸਿਟੀ ਚੱਲ ਜਾਓ, ਬੱਚੇ ਜਿਹੜੇ ਆ ਵੇਟਿੰਗ ਤੇ ਆ ਸਾਡੇ, ਜਿਹੜੇ ਬੱਚੇ ਕੋਈ BSc nursing ਦਾ ਕਰਨਾ ਚਾਹੁੰਦਾ ਕੋਰਸ, ਜਾਂ ਜਿਹੜੇ ਜਿਹੜੇ ਵੀ ਕੋਰਸ ਬੱਚੇ ਲੈਣੇ ਚਾਹੁੰਦੇ ਰਹੇ ਆ, ਉਹ ਵੇਟਿੰਗ ਤੇ ਜਿਹੜੀਆਂ ਉਹਨਾਂ ਨੂੰ ਸੀਟਾਂ ਨਹੀਂ ਮਿਲ ਰਹੀਆਂ। ਮੈਂ ਇਹ ਵੇਖ ਰਿਹਾ ਵਾਂ ਵੀ ਹੁਣ ਨੌਜਵਾਨਾਂ ਦਾ ਜਿਹੜਾ ਮੁਹਾਨ ਆ, ਉਹ ਫੇਰ ਆਪਣੇ ਪੰਜਾਬ ਵੱਲ ਮੁੜਿਆ। ਹੁਣ ਮੈਂ ਪਰਸੋਂ ITI ਗਿਆ ਸੀ, ਮੈਨੂੰ ਉਸ ਦੇ ਜਿਹੜੇ ਪ੍ਰਿੰਸੀਪਲ ਆ, ਉਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ 35 ਬੱਚਿਆਂ ਨੂੰ ਜਿਹੜੇ ਸਕਿੱਲ ਦੇ ਕੋਰਸ ਕਰਵਾ ਕੇ 35 ਬੱਚਿਆਂ ਨੂੰ ਨੌਕਰੀ ਜਿਹੜੀ ਵਧੀਆ ਕੰਪਨੀਆਂ ਦੇ ਵਿੱਚ ਜਿਹੜੀ 35-35 ਹਜ਼ਾਰ, 40-40 ਹਜ਼ਾਰ ਰੁਪਈਆ ਤਨਖਾਹ 'ਤੇ ਅਸੀਂ ਇੱਥੋਂ ਉਹਨਾਂ ਨੂੰ ਭੇਜ ਚੁੱਕੇ ਹਾਂ। ਅਤੇ ਮੈਂ ਆਪਣੇ ਬੱਚਿਆਂ ਨੂੰ ਉਹ ਵੀ ਅਪੀਲ ਕਰਦਾ ਕਿ ਤੁਸੀਂ ਜਿਹੜੇ ਕੋਰਸ, ਜਿਹੜੇ ਸਕਿੱਲ ਦੇ ਕੋਰਸ ਆ, ਤੁਸੀਂ ਉਹ ਕਰੋ, ਜਿਹਦੇ ਨਾਲ ਤੁਹਾਨੂੰ ਮੈਂ ਸਮਝਦਾ ਭਾਵੇਂ ਤੁਸੀਂ ਵਿਦੇਸ਼ ਜਾਣਾ, ਤੁਹਾਨੂੰ ਉੱਥੇ ਵੀ ਕੰਮ ਆਉਣਗੇ। ਜੇ ਤੁਸੀਂ ਇੱਥੇ ਵੀ ਨੌਕਰੀ ਕਰਨੀ ਚਾਹੋਗੇ, ਤੁਹਾਨੂੰ ਕੋਈ ਨਾ ਨਹੀਂ ਕਰੂਗਾ। ਸੋ ਅੱਗੇ ਨਾਲੋਂ ਬਹੁਤ ਜ਼ਿਆਦਾ ਜਿਹੜਾ ਫਰਕ ਪੈ ਰਿਹਾ। ਸਾਡਾ ਬੱਚਿਆਂ ਨੂੰ ਇਹੀ ਮੈਸੇਜ ਆ ਕਿ ਆਪਾਂ ਮੇਰੇ ਵੀਰ ਜਿੱਥੇ ਪੜ੍ਹ ਲਿਖ ਕੇ ਆਪਣੇ ਮਾਪਿਆਂ ਦਾ ਨਾਂ ਉੱਚਾ ਕਰਨਾ, ਉੱਥੇ ਦੇਸ਼ ਦਾ ਵੀ ਨਾਂ ਉੱਚਾ ਕਰਨਾ, ਆਪਣੇ ਪੰਜਾਬ ਦਾ ਵੀ ਨਾਂ ਉੱਚਾ ਕਰਨਾ। ਤੁਸੀਂ ਪੜ੍ਹ ਲਿਖ ਕੇ ਇੱਥੇ ਹੀ ਗੌਰਮੈਂਟ ਵਾਧੂ ਰੁਜ਼ਗਾਰ ਦੇ ਰਹੀ ਹੈ, ਆਪਾਂ ਉਹਦੇ ਕਾਬਲ ਬਣੀਏ।
Thank you.